ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਾਂਗੇ ਝੋਨੇ ਦੀ ਵੈਰਾਈਟੀ PR 126 ਬਾਰੇ, ਜੋ ਕਿ ਕਿਸਾਨਾਂ ਦੇ ਵਿੱਚ ਬਹੁਤ ਹਰਮਨ ਪਿਆਰੀ ਹੋ ਚੁੱਕੀ ਹੈ। ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਇਸ ਕਿਸਮ ਨੂੰ ਵੱਡੀ ਪੱਧਰ ਤੇ ਲਗਾਇਆ ਜਾ ਰਿਹਾ ਹੈ। ਇੱਕ ਤਾਂ ਕਿਸਾਨ ਇਸ ਨੂੰ ਇਸ ਕਰਕੇ ਚੁਣਦੇ ਆ ਕਿ ਇਸ ਤੇ ਖਰਚਾ ਘੱਟ ਆਉਂਦਾ ਹੈ, ਕਿਉਂਕਿ ਇਹ ਥੋੜ੍ਹੇ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਇਸ ਦਾ ਸਮਾਂ ਪੌਦ ਬੀਜਣ ਤੋਂ ਲੈ ਕੇ ਫਸਲ ਪੱਕਣ ਤੱਕ ਦਾ ਲਗਭਗ 120 ਕੁ ਦਿਨ। ਬਾਕੀ ਇਹ ਕਈ ਫਸਲੀ ਚੱਕਰਾਂ ਦੇ ਵਿੱਚ ਵੀ ਕਾਮਯਾਬੀ ਦੇ ਨਾਲ ਹੀ ਬੀਜੀ ਗਈ ਆ, ਜਿਵੇਂ ਕਿ ਆਲੂ, ਜੋ ਕਿਸਾਨ ਆਲੂ ਲਾਉਂਦੇ ਆ, ਆਲੂ ਤੋਂ ਬਾਅਦ ਮੂੰਗੀ, ਮੂੰਗੀ ਤੋਂ ਬਾਅਦ PR 126 ਇਹ ਕਿਸਮ ਲਗਾਈ ਜਾਂਦੀ ਆ। ਇਸ ਤੋਂ ਇਲਾਵਾ ਸਾਥੀਓ, ਆਪਾਂ ਹੋਰ ਫਸਲੀ ਚੱਕਰ ਜਿਵੇਂ ਕਿ ਆਲੂ, ਆਲੂ ਤੋਂ ਬਾਅਦ ਆਪਾਂ ਮੱਕੀ ਅਤੇ ਮੱਕੀ ਤੋਂ ਬਾਅਦ ਫੇਰ ਇਹ PR 126 ਕਿਸਮ ਆ ਜਿਹੜੀ ਝੋਨੇ ਦੀ ਇਹ ਲਗਾਈ ਜਾਂਦੀ ਹੈ। ਮੂੰਗੀ ਅਤੇ ਮੱਕੀ ਦੇ ਵੱਢ ਵਿੱਚ ਵੀ ਇਸ ਕਿਸਮ ਦਾ ਝੋਨੇ ਦਾ ਝਾੜ ਬਹੁਤ ਹੋ ਜਾਂਦਾ ਹੈ। ਪਿਛਲੇ ਸਮਿਆਂ ਦੇ ਵਿੱਚ ਕਿਸਾਨ ਇਸ ਵੈਰਾਈਟੀ ਤੋਂ 32 ਤੋਂ 36 ਕੁਇੰਟਲ ਪਰ ਏਕੜ ਦਾ ਝਾੜ ਆ ਜੋ ਲੈ ਚੁੱਕੇ ਹਨ। ਆਪਾਂ ਹੁਣ ਗੱਲ ਕਰਾਂਗੇ ਕਿ ਇਸ ਦੀ ਪਨੀਰੀ ਆ ਜੋ ਕਦੋਂ ਆਪਾਂ ਬੀਜੀਏ ਤਾਂ ਕਿ ਆਪਾਂ ਨੂੰ ਅੱਗੇ ਝਾੜ ਚੰਗਾ ਮਿਲ ਸਕੇ। ਵੈਸੇ ਤਾਂ ਇਸ ਦੀ ਪਨੀਰੀ 1 ਜੂਨ ਤੋਂ ਲੈ ਕੇ ਆਪਾਂ 25 ਜੂਨ ਤੱਕ ਲਾ ਸਕਦੇ ਹਾਂ, ਪਰ ਚੰਗੇ ਝਾੜ ਲਈ 10 ਜੂਨ ਤੋਂ 15 ਜੂਨ ਦੇ ਵਿਚਕਾਰ ਪਨੀਰੀ ਬੀਜਣ ਦਾ ਜੋ ਸਮਾਂ, ਉਹ ਢੁਕਵਾਂ ਸਮਾਂ, ਕਿਉਂਕਿ ਆਪਾਂ ਜੇ ਇਸ ਤੋਂ ਲੇਟ ਪਨੀਰੀ ਬੀਜਦੇ ਹਾਂ ਤਾਂ ਅੱਗੇ ਜਾ ਕੇ ਉਸਦੇ ਮੌਚਰ ਦੀ ਝੋਨਾ ਵੇਚਣ ਵੇਲੇ ਸਮੱਸਿਆ ਆਉਂਦੀ ਹੈ। ਬਾਕੀ PR 126 ਦੀ ਜੋ ਪਨੀਰੀ ਆ ਉਹ ਵੀ ਜਲਦੀ ਛੇਤੀ ਤਿਆਰ ਹੋ ਜਾਂਦੀ ਆ, ਕਿਉਂਕਿ ਥੋੜ੍ਹੇ ਸਮੇਂ ਦੀ ਕਿਸਮ ਆ, 22 ਤੋਂ 25 ਦਿਨਾਂ ਦੇ ਵਿੱਚ ਇਹਦੀ ਪਨੀਰੀ ਪੁੱਟ ਕੇ ਖੇਤ ਵਿੱਚ ਲਾਉਣ ਲਈ ਤਿਆਰ ਹੋ ਜਾਂਦੀ ਆ। ਪਿਛਲੇ ਸਾਲ ਆਪਾਂ ਵੀ 15 ਜੂਨ ਨੂੰ ਇਸ ਕਿਸਮ ਦੀ ਪਨੀਰੀ ਬੀਜੀ ਸੀ, ਜੋ ਕਿ ਅੱਗੇ 10 ਤੇ 11 ਜੁਲਾਈ ਨੂੰ ਆਪਾਂ ਝੋਨਾ ਲਗਾਇਆ ਸੀ ਤੇ ਇਹਦਾ ਝਾੜ ਬਹੁਤ ਵਧੀਆ ਰਿਹਾ। ਪਰ ਜੋ ਕਿਸਾਨ ਕਣਕ ਤੋਂ ਬਾਅਦ ਮੱਕੀ ਬੀਜਦੇ ਆ ਜਾਂ ਕਣਕ ਕਟਾਈ ਤੋਂ ਬਾਅਦ ਮੂੰਗੀ ਬੀਜਦੇ ਆ, ਉਹ 25 ਜੂਨ ਤੱਕ ਇਸ ਦੀ ਪਨੀਰੀ ਆ ਜੋ ਉਹ ਲਾਉਂਦੇ ਆ।
ਝਾੜ ਤਾਂ ਝੋਨੇ ਦਾ ਵਧੀਆ ਹੋ ਜਾਂਦਾ, ਪਰ ਉਹੀ ਗੱਲ ਕਿ ਉਸਦੀ ਅੱਗੇ ਮੌਚਰ ਦੀ ਸਮੱਸਿਆ ਆਉਂਦੀ ਹੈ। ਇਸ ਕਰਕੇ ਕਈ ਖੇਤੀ ਮਾਹਰਾਂ ਨੇ ਵੀ ਇਸ ਵਾਰ ਸੁਝਾਅ ਦਿੱਤਾ ਹੈ ਕਿ 15 ਜੁਲਾਈ ਤੱਕ ਝੋਨੇ ਦੀ ਜੋ ਲਵਾਈ ਆ, ਉਹ ਕੰਪਲੀਟ ਕੀਤੀ ਜਾਵੇ, ਉਸ ਤੋਂ ਲੇਟ ਨਾ ਝੋਨੇ ਨੂੰ ਕੀਤਾ ਜਾਵੇ। ਸਾਥੀਓ, ਜਿਹੜੇ ਸਾਥੀ ਚੈਨਲ ਦੇ ਉੱਤੇ ਨਵੇਂ ਆ, ਉਹਨਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਸਾਥੀਓ, ਧੰਨਵਾਦ।